ਹਾਂਜੀ ਮਿੱਤਰੋ, ਕੀ ਹਾਲ ਚਾਲ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੜਕੇ ਦੇ ਵੱਜ ਗਏ 5 ਤੇ ਆਪਾਂ ਚੱਲੇ ਹੁਣ ਆਪਣਾ ਟਰੈਕਟਰ ਲੈ ਕੇ। ਪਹਿਲੋਂ ਆਪਾਂ ਜਾਵਾਂਗੇ ਤਰਨਤਾਰਨ, ਉੱਥੋਂ ਸਿੰਮੂ ਤੇ ਰਮਨ ਨੂੰ ਨਾਲ ਲਵਾਂਗੇ ਤੇ ਫੇਰ ਆਪਾਂ ਚੱਲਦੇ ਆਂ ਤਲਵੰਡੀ ਭਾਈ। ਵੇਖਨੇ ਕਿੰਨਾ ਟਾਈਮ ਲੱਗਦਾ ਵਾ। 5 ਵੱਜ ਕੇ 4 ਮਿੰਟ ਹੋਏ ਆ। ਟਰੈਕਟਰ ਇੱਕ ਵਾਰ ਕਰਦੇ ਆਂ ਸਟਾਰਟ, ਥੋੜ੍ਹਾ ਸਮਾਨ ਸਮੂਨ ਲੈ ਲਈਏ ਆਪਣਾ। ਟਰੈਕਟਰ ਰਾਤੀਂ ਧੋ ਧਾ ਕੇ ਪੂਰਾ ਚਮਕਾ ਕੇ ਖਿਲਾਰਤਾ ਸੀ ਤੇ ਹੁਣ ਆਪਾਂ ਚੱਲਦੇ ਆਂ ਫਿਰ ਹਨਾ, ਤੇ ਫਿਰ ਦੇਖਦੇ ਆਂ। ਹਨੇਰਾ ਕਾਫੀ ਆ, ਠੰਡ ਵੀ ਬੜੀ ਆ। ਇੱਕ ਕੋਟੀ ਪਾ ਲਈ, ਉੱਤੋਂ ਦੀ ਜੈਕਟ ਪਾ ਲਈ ਆ। ਤੇ ਹਰਗੁਣ ਤਾਂ ਅਜੇ ਸੁੱਤਾ ਵਾ, ਉਹ ਪਹਿਲੋਂ ਜਾਊਗਾ ਸਕੂਲੇ, ਫਿਰ ਸ਼ਾਮਾਂ ਨੂੰ ਉੱਥੇ ਆ ਜਾਊਗਾ ਤਲਵੰਡੀ ਭਾਈ। ਡੈਡ ਦੇ ਨਾਲ ਗੱਡੀ ਤੇ ਆਉਣਗੇ ਉਹ। ਗੱਡੀ ਖਿਲਾਰੀ ਤੱਪੜ ਪਾ ਕੇ, ਕੰਮ ਸਾਫ਼ ਸੂਫ ਹੋਣ ਵਾਲਾ ਅਜੇ, ਸਾਰਾ ਸਮਾਨ ਇਸ ਤਰ੍ਹਾਂ ਹੀ ਪਿਆ ਵਾ। ਤੇ ਚਲੋ ਜੀ, ਆ ਜਾਓ, ਚੱਲਦੇ ਆਂ। ਮੂੰਹ ਸਿਰ ਆਪਾਂ ਵਲੇਟ ਲਿਆ ਵਾ, ਠੰਡ ਹੁਣ ਹੋ ਗਈ ਬਹੁਤ ਜ਼ਿਆਦੀ ਹੈ। ਤੇ ਆ ਜਾਓ ਜੀ, ਆਪਾਂ ਕਰਦੇ ਆਂ ਟਰੈਕਟਰ ਸਟਾਰਟ। ਸਤਨਾਮ ਸ੍ਰੀ ਵਾਹਿਗੁਰੂ, ਲਈਏ ਰੱਬ ਦਾ ਨਾਂ। ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ। ਹੁਣ ਠੰਡ ਹੋ ਗਈ ਪੂਰੀ। ਹਾਂਜੀ, ਠੰਡ ਹੋ ਗਈ ਪੂਰੀ। ਹੋਰ ਡੈਡੀ ਉੱਠ ਪਏ ਜੇ? ਡੈਡੀ ਵੀ ਉੱਠ ਪਿਆ ਹੋਵੇ ਹੈਂ। ਸਾਰਾ ਸਾਫ਼ ਸਫਾਈ ਡੈਡੀ ਨੇ ਕੀਤੀ। ਲਿਆਓ ਜੀ, ਕਰੀਏ, ਲਈਏ ਸਤਨਾਮ ਸ੍ਰੀ ਵਾਹਿਗੁਰੂ ਜੀ। ਲਓ ਜੀ, ਆਪਣਾ ਟਰੈਕਟਰ ਹੋ ਗਿਆ ਸਟਾਰਟ। ਹੁਣ ਆਪਾਂ ਦੇਖਦੇ ਆਂ, ਚਮਕਾਇਆ ਪੂਰਾ ਵਾ ਇਸ ਟਾਈਮ। ਰੱਬ ਦਾ ਨਾਂ, ਕਰੀਏ ਸਟਾਰਟ ਫਿਰ ਹਾਂ। ਬ੍ਰੇਕਾਂ ਲਈਏ ਬੰਨ੍ਹ, ਕਿਉਂਕਿ ਹੁਣ ਆਪਾਂ ਕਿਹੜਾ ਝਟਕਦੇ ਹੀ ਜਾਣਾ। ਲਓ ਵੀ ਮਿੱਤਰੋ, ਆਪਾਂ ਆਣ ਪਹੁੰਚੇ ਆਂ ਤਰਨ ਤਾਰਨ, ਬੋਹੜੀ ਚੌਂਕ ਆ ਗਿਆ ਵਾ। ਰਮਨ ਨੂੰ ਫੋਨ ਮੈਂ ਕਰਤਾ ਤੇ ਹੁਣ ਆਪਾਂ ਉਹਨੂੰ ਜਾ ਕੇ ਘਰੋਂ ਲੈਣਾ ਵਾ। ਕਹਿੰਦਾ ਮੈਂ ਚਾਹ ਪੀਣ ਡਿਆ, ਮੈਂ ਉਹਨੂੰ ਕਿਹਾ ਛੇਤੀ ਤਿਆਰ ਹੋ ਜਾ ਹੁਣ ਫਿਰ। 35 ਮਿੰਟਾਂ 'ਚ ਮੈਂ ਆ ਗਿਆ ਤਰਨ ਤਾਰਨ ਹੁਣ। ਸਿੰਮੂ ਨੂੰ ਹੁਣ ਮੈਂ ਫੋਨ ਕਰਤਾ, ਉਹਨੂੰ ਮੈਂ ਕਿਹਾ ਇੱਥੇ ਹੀ ਆ ਜਾ, ਕਿਉਂਕਿ ਇੱਥੋਂ ਆਪਣਾ ਹੁਣ ਟਰੈਕਟਰ ਲੰਘਣਾ ਨਹੀਂ ਗਾੜੀ। ਇੱਕ ਤੇ ਗੱਡੀ ਲੱਗੀ ਆ, ਗੱਡੀ ਲਾਗੋਂ ਤਾਂ ਖੈਰ ਲੰਘ ਜਾਣਾ, ਪਰ ਆਹ ਜਿਹੜਾ ਰੁੱਖ ਜਿਹਾ ਇਹ ਫਿਰ ਆਪਣੀ ਛਤਰੀ 'ਚ ਵੱਜਣਾ, ਸਾਰਾ ਘੱਟੋ ਘੱਟੀ ਹੋ ਜਾਊਗਾ। ਹੁਣੇ ਸਾਫ਼ ਕੀਤਾ ਵਾ ਤੇ ਨਾਲੇ ਆਹ ਗਾੜੀ ਬੋਰ ਹੋਣ ਡਿਆ, ਤੁਹਾਨੂੰ ਮੈਂ ਵਿਖਾਉਣਾ। ਆਹ ਗਾੜੀ ਨਾ ਬੋਰ ਹੋਣ ਡਿਆ ਵਾ, ਇੱਥੋਂ ਫਿਰ ਐਵੇਂ ਟਾਇਰ ਟੂਰ ਲਿਬੜਨਗੇ। ਤੇ ਉਹਨੂੰ ਮੈਂ ਫੋਨ ਕਰਤਾ, ਮੈਂ ਕਿਹਾ ਮਿੱਤਰਾ ਇੱਥੇ ਹੀ ਆ ਜਾ ਹੁਣ। ਹੁਣ ਉਹ ਆ ਗਿਆ ਆਪਣਾ ਸ਼ੇਰ। ਮਫਲਰ ਮੁਫਲਰ ਲੈ ਲੈਣਾ ਸੀ, ਠੰਡ ਬੜੀ ਆ। ਜ਼ਿਆਦਾ ਤੜਕੇ ਤੇ ਨਹੀਂ ਉਠਾਇਆ? ਕੀ ਹਾਲ ਚਾਲ ਆ? ਹੋਰ ਇੱਧਰ ਦੀ ਆ, ਦੂਜੇ ਬੰਨੇ ਦੀ, ਦੂਜੇ ਬੰਨੇ ਦੀ। ਕਿੰਨੇ ਵਜੇ ਉੱਠ ਗਿਆ ਹਾਂ? ਕਿੰਨੇ ਵਜੇ ਉੱਠ ਪਿਆ ਹਾਂ?
ਮੈਂ 2 ਵਜੇ ਰੋਲ ਲਾਉਣੀ।
2 ਵਜੇ ਉੱਠ ਪਿਆ ਹਾਂ। ਚੱਲ, ਚੱਲ, ਨਹੀਂ, ਰਮਨ ਨਾਲ ਹੋ ਗਈ ਮੇਰੀ ਗੱਲ। ਹਾਂ। ਮੈਂ ਕਿਹਾ ਵੀ ਅਸੀਂ ਤੁਰਨ ਲੱਗੇ ਆਂ ਤੇ ਉਧਰ ਗੁਰਦੁਆਰੇ ਲਾਗੇ ਆ ਜਾ।
ਨਹੀਂ, ਉਹਨੇ ਜਾਣਾ ਵਾ ਨਾ।
ਆ ਜਾਣਾ, ਤਿਆਰ ਆ। ਚੱਲ ਠੀਕ ਆ।
ਉਹਨੂੰ ਕਹਿਣਾ ਦਸਤਾਨੇ ਫੜ ਲਈਂ ਆ ਦੋ ਕੁ ਪੀਸ।
ਉਹਨੂੰ ਕਿਹਾ ਚੱਲਿਆ, ਫੋਨ ਕਰ ਦੇ ਉਹਨੂੰ ਫਿਰ। ਆਪਾਂ ਆਣ ਖਲੋਤੇ ਹੁਣ ਰਮਨ ਦੇ ਕੋਲ ਤੇ ਮੈਨੂੰ ਜਾਪਦਾ ਉਹੀ ਆਉਣ ਡਿਆ ਲੱਗਦਾ, ਪਤਾ ਨਹੀਂ ਕੌਣ ਈ ਕੌਣ ਨਹੀਂ। ਬੜੇ ਚਿਰ ਦੇ ਫੋਨ ਲਾਉਂਦੇ, ਮੂੰਹ ਮਾਂਹ ਬੜਾ ਵਲੇਟਿਆ, ਬੰਦਾ ਤੇ ਆਪਣਾ ਹੀ ਜਾਪਦਾ।
ਲਓ ਵੀ ਮਿੱਤਰੋ, ਬੰਦੇ ਆਪਣੇ ਨਾਲ ਬਿਲਕੁਲ ਕਾਇਮ ਹੋ ਕੇ ਬਹਿ ਗਏ ਆ, ਮੂੰਹ ਸਿਰ ਵਲੇਟ ਲਿਆ ਵਾ, ਪਛਾਣੇ ਨਹੀਂ ਹੁਣ ਜਾਣੇ। ਜਦੋਂ ਥੋੜ੍ਹਾ ਦਿਨ ਚੜ੍ਹੂਗਾ ਤੁਹਾਨੂੰ ਉਦੋਂ ਵਿਖਾਵਾਂਗੇ ਕਿਹੜੇ ਕਿਹੜੇ ਮੇਰੇ ਨਾਲ, ਠੀਕ ਆ ਕਿ ਨਹੀਂ? ਚਲੋ ਜੀ, ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹਰੀਕੇ, ਹਰੀਕੇ ਹੈੱਡ। ਦਰਿਆ ਦੇ ਉੱਤੇ ਪੂਰਾ ਪਾਣੀ ਚੜ੍ਹਿਆ ਪੂਰਾ, ਇਸ ਬੰਨੇ ਤੇ ਸੁੱਕ ਗਿਆ ਤੇ ਇਸ ਬੰਨੇ ਪੂਰਾ ਵਾ। ਤੇ ਬੰਦੇ ਆਪਣੇ ਨਾਲ ਠੰਡ ਦੇ ਨਾਲ ਠਰਦੇ ਆ। ਪੂਰੀ ਠੰਡ ਟਾਪੋ ਟਾਪ ਹੈ ਇਧਰ। ਬੱਲੇ ਬੱਲੇ ਬੱਲੇ, ਪਾਣੀ ਵੇਖ ਕੇ ਡਰ ਹੀ ਲੱਗਦਾ ਇੱਕ।
ਇੱਥੇ ਖਿਲਾਰ ਕੇ, ਇੱਥੇ ਦਿਖਾ, ਇੱਥੇ ਖਿਲਾਰ ਉਹ ਸਾਈਡ ਤੇ ਖਿਲਾਰ, ਉਹ ਤੇ ਅੱਗੇ ਕਰ ਕੇ ਅਸੀਂ ਥੋੜਾ ਸਾਹ ਲੈ ਲਈਏ।
ਹੈਂ, ਇੱਥੇ ਖਿਲਾਰ ਲਈਏ। ਉਤਰਨਾ ਨਹੀਂਗਾ ਹੈ?
ਇੱਥੇ ਦਿਖਾ, ਇੱਥੇ ਦਿਖਾ ਸਾਹ।
ਇੱਥੇ ਕਰਾ ਉਤਰ ਕੇ ਵੇਖਨੇ ਆਣਾ ਸਾਰਾ ਸੀਨ। ਬੰਦ ਕਰ ਲਈਏ, ਬੰਦ ਕਰ ਲਈਏ।
ਸਟਾਰਟ ਸਟਾਰਟ ਰਹਿਣ ਦੇ, ਸਟਾਰਟ ਰਹਿਣ ਦੇ, ਰੱਖ ਲਾ ਕਰਨ ਦੀ।
ਓ ਵਾਹਿਗੁਰੂ, ਆਈ ਸ਼ਾਬਾਸ਼। ਹਰੀਕੇ ਹੈੱਡ ਤੇ ਆਣ ਪਹੁੰਚੇ ਆ। ਹਾਂ ਮਿੱਤਰੋ, ਕਿੱਦਾਂ ਹੱਥ ਹੁੱਥ ਸੈੱਟ ਆ? ਠੰਡ ਜਾਈ ਤੇ ਨਹੀਂ ਲੱਗਣ ਡਈ?
ਨਾ ਨਾ, ਬਿਲਕੁਲ ਨਹੀਂ।
ਰਮਨ ਕਿੱਦਾਂ, ਠੰਡ ਜਾਈ ਤੇ ਨਹੀਂ ਲੱਗਣ ਡਈ? ਹੱਥ ਸੇਕੋ ਇੱਥੇ, ਇੰਜਨ ਲਾਗੋਂ ਹੱਥ ਸੇਕ ਲਓ। ਇੰਜਨ ਗਰਮ ਆ ਪੂਰਾ।
ਲੱਗਣ ਨਹੀਂ ਉਹਦੀ ਬੋਲ ਸਕਦੇ।
ਆਹੋ ਠੀਕ ਆ।
ਸਲੈਂਸਰ ਫੜ ਲਾ।
ਸਲੈਂਸਰ ਨੇ ਪੂਰਾ ਹੱਥ ਗਰਮ ਕਰ ਦੇਣੇ ਆ। ਦਸਤਾਨੇ ਦੇ ਕੇ ਆਪਣੇ ਸਿੰਮੂ ਨੇ ਬਹੁਤੀ ਗੱਲ ਬਣਾਤੀ ਸੀ। ਤੇ ਆ ਜਾਓ ਜੀ, ਆਪਾਂ ਪਹੁੰਚ ਗਏ ਆ ਇੱਥੇ। ਕੀ ਨਾਲੀ ਦਾ ਯਾਰ ਇੱਕ ਬੜਾ ਖੜਕਦਾ ਵਾ। ਨਹੀਂ ਆਹ ਤੇ ਬੰਦੀਆਂ ਲਿਫਟਾਂ। ਠੀਕ ਆ, ਆਪਾਂ ਪਹੁੰਚ ਗਏ ਹੁਣ ਹਰੀਕੇ। ਤੇ ਇੱਕ ਵਾਰ ਤੁਹਾਨੂੰ ਹਰੀਕੇ ਗੁਰਦੁਆਰੇ ਦੇ ਇੱਥੋਂ ਦਰਸ਼ਨ ਕਰਾ ਦਿੰਨੇ ਆ। ਬਾਕੀ ਪਾਣੀ ਪੂਰਾ ਠਾਠਾਂ ਮਾਰਨ ਦਿਆ, ਜੋਰਾਂ ਸ਼ੋਰਾਂ ਦੇ ਉੱਤੇ ਚੱਲਣ ਦਿਆ ਕੰਮ। ਮੂੰਹ ਮਾਂ ਹੀ ਵਲੇਟੇ ਆ। ਇੱਕ ਵਾਰ ਇਧਰੋਂ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਆਈ ਲਵ ਹਰੀਕੇ ਹੈੱਡ ਇੱਥੇ ਲਿਖਿਆ, ਠੀਕ ਆ। ਫੋਟੋਆਂ ਦਾ ਸੈਲਫੀ ਪੁਆਇੰਟ ਇੱਥੇ ਬਣਾਇਆ ਪੂਰਾ। ਸਵੇਰ ਦਾ ਟਾਈਮ ਤੇ ਕਰੋ ਦਰਸ਼ਨ ਗੁਰਦੁਆਰੇ ਸਾਹਿਬ ਦੇ। ਉਹ ਗੁਰਦੁਆਰਾ ਸਾਹਿਬ ਦੂਰ ਰਹਿ ਗਿਆ ਇੱਥੋਂ। ਸਤਨਾਮ ਸ੍ਰੀ ਵਾਹਿਗੁਰੂ। ਆਹ ਗੁਰਦੁਆਰਾ ਸਾਹਿਬ ਆ ਤੇ ਆਪਾਂ ਇਸ ਟਾਈਮ ਆ ਹਰੀਕੇ ਹੈੱਡ ਤੇ। ਤੇ ਪਾਣੀ ਵੇਖੋ ਤੁਸੀਂ ਕਿੱਦਾਂ ਦਹਿਸ਼ਤ ਪਾਉਣ ਦਿਆ ਪੂਰੀ। ਬੱਲੇ ਬੱਲੇ ਬੱਲੇ, ਪੂਰੀ ਗੱਲਬਾਤ ਆ। ਇੱਥੋਂ ਪਾਣੀ ਵੇਖ ਕੇ ਡਰ ਲੱਗਦਾ ਤੇ ਸਮੁੰਦਰ 'ਚ ਜਦੋਂ ਹੋਈਦਾ ਤੇ ਉਦੋਂ ਹੋਰ ਹਿਸਾਬ ਹੁੰਦਾ। ਨਹਿਰ ਦਾ ਪਾਣੀ ਵੇਖ ਕੇ ਡਰ ਲੱਗਣ ਦਿਆ। ਹੈਂ, ਇਹ ਪਤਾ ਨਹੀਂ ਕੀ ਚੱਕਰ ਆ। ਮੂੰਹ ਚਲਾਊਗਾ ਟਰੈਕਟਰ। ਉਹ ਬਹਿ ਗਿਆ ਆਪਣਾ ਮਿੱਤਰ। ਨਹੀਂ ਇੱਥੇ ਵਧੀਆ ਸਿਸਟਮ ਪੂਰਾ। ਪਾਣੀ ਪਾਣੀ ਹੋਇਆ ਵਾ, ਪਾਣੀ ਬਹੁਤ ਜ਼ਿਆਦਾ ਚੜਿਆ। ਇਹ ਤਾਂ ਸਹੀ ਪੂਰੀ ਗੱਲਬਾਤ ਆ। ਇੱਧਰ ਵੀ ਪੂਰਾ ਇੱਧਰੋਂ ਡਿੱਗਣ ਦਿਆ ਪਾਣੀ। ਆ ਗੁਲਦਸਤੇ ਗੁਲਦਸਤੇ ਰੱਖੇ ਇੱਥੇ। ਸੀਨ ਪੂਰਾ ਵਧੀਆ ਵਾ। ਧੁੰਦ ਪਈ ਹੋਣ ਕਰਕੇ ਜ਼ਿਆਦਾ ਨਹੀਂ ਵਧੀਆ ਲੱਗਣ ਦਿਆ, ਦਿਸਣ ਨਹੀਂ ਦਿਆ। ਆਈ ਲਵ ਹਰੀਕੇ ਹੈੱਡ ਲਿਖਿਆ ਇੱਥੇ, ਠੀਕ ਹੈ। ਤੇ ਉਹ ਵੇ ਆਪਣੇ ਨਾਲ ਦੇ ਹੱਥ ਹੁੱਥ ਸੇਕ ਲਏ ਉਹਨਾਂ ਨੇ। ਹਾਂ ਸੈੱਟ ਹੈ ਕੰਮ। ਕੱਢ ਲਿਆਂਦਾ ਈ ਇਹਨੂੰ, ਇਹ ਡੱਬੇ ਚੋਂ ਕੱਢ ਲਿਆ ਈ। ਹਾਂ ਹਾਂ।
ਇਹ ਦੁਬਈ ਤੋਂ ਆਇਆ ਕੱਲ੍ਹ।
ਨਵਾਂ ਮੰਗਾ ਲਿਆ ਈ? ਲੈ ਫਿਰ ਅੱਜ ਤੇ ਪਾਰਟੀ ਬਣ ਗਈ ਆ ਤੇ ਰਮਨ ਵਾਲੇ। ਕਿਉਂ? ਇੱਧਰ ਮੈਕਸ ਆ, ਮੈਕਸ?
ਹਾਂ।
ਲੈ, 17 ਮੈਕਸ। ਇਹ ਵੱਡੇ ਦਾ ਨਹੀਂਗਾ?
ਨਾ, ਨਾ, ਮੇਰਾ।
ਉਹ ਘਰੇ ਪਿਆ ਵਾ?
ਉਹ ਡੈਡੀ ਨੇ ਰੱਖਿਆ।
ਲੈ, ਕਾਹਨੂੰ ਗੱਲਾਂ, ਲੈ ਵੀ ਰਮਨ ਨੇ ਤੇ ਆ ਚੁੱਪ ਕੀਤਾ ਈ, ਬੋਝੇ ਚੋਂ ਕੱਢ ਮਾਰਿਆ ਹੈ। ਕਾਹਨੂੰ ਗੱਲਾਂ, ਅੱਤ ਕਰਾਤੀ ਪੂਰੀ। Wow, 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 very nice. ਘੈਂਟ ਹੈ ਪੂਰਾ। ਲੈ ਵੀ ਸਿੰਮੂ ਹੁਣ ਆਂਹਦਾ ਵੀ ਚਾਹ ਪੀਣੀ ਆ ਤੇ ਟਰੈਕਟਰ ਆਪਾਂ ਡੱਕ ਕੇ ਤੇ ਲੱਗੇ ਚਾਹ ਪੀਣ। ਸਿੰਮੂ, ਆ ਉੱਥੇ ਲਾ ਗੱਡੀ ਦੇ ਲਾਗੇ, ਇੱਧਰ ਲਾ ਸਿੰਮੂ, ਇੱਥੇ ਲਾ, ਇੱਥੇ। ਇੱਧਰ ਲਿਆ, ਇੱਧਰ ਲਿਆ, ਆ ਉੱਥੇ ਲਾ। ਕਰ ਦੇ ਗਾਂਹ। ਸਿੰਮੂ ਆਂਹਦਾ ਹੁਣ ਚਾਹ ਪੀਣੀ, ਹੁਣ ਆਪਾਂ ਪੀਵਾਂਗੇ ਚਾਹ। ਔਰ ਰਮਨ ਦਾ ਤੇ ਕੰਮ ਖਰਾਬ ਆ, ਆਂਹਦਾ ਠੰਡ ਬਹੁਤ ਜ਼ਿਆਦੀ, ਮੈਂ ਗਲਤੀ ਕਰ ਲਈ ਟਰੈਕਟਰ ਤੇ ਆ ਕੇ। ਹੈਂ, ਤੇ ਆ ਬੰਦੇ ਬੁੰਦੇ ਖਲੋਤੇ ਇੱਥੇ, ਆਪਾਂ ਆ ਗਏ ਹਰੀਕੇ। ਇੱਥੇ ਡੱਕ ਦੇ, ਚੱਲ ਡੱਕ ਦੇ ਮਿੱਤਰਾ। ਹੁਣ ਆਪਾਂ ਇੱਥੇ ਬਹਿ ਕੇ ਪੀਵਾਂਗੇ ਚਾਹ, ਠੀਕ ਹੈ। ਚਲੋ ਜੀ, ਠੰਡ ਬਹੁਤ ਜ਼ਿਆਦੀ ਸੀ। ਹਾਂ, ਨੱਕ ਦੇ ਵਿੱਚੋਂ ਪਾਣੀ ਪੂਣੀ ਚੋਣ ਲੱਗ ਪਿਆ ਵਾ, ਕੰਮ ਵਾਹਵਾ ਖਰਾਬ ਹੋ ਗਿਆ। ਤੇ ਹੁਣ ਆ ਜਾਓ ਆਪਾਂ ਚਾਹ ਪੀਨੇ ਇੱਥੇ। ਆਪਾਂ ਆ ਗਏ ਕਿਹੜਾ ਸਰਤਾਜ ਹਵੇਲੀ, ਪਤਾ ਨਹੀਂ ਕਿਹੜੀ ਸਰਤਾਜ ਹਵੇਲੀ ਵੇ। ਤੋਪਾਂ ਤਾਪਾਂ ਲੱਗੀਆਂ ਇੱਥੇ, ਕਾਹਨੂੰ ਗੱਲਾਂ। ਟਰੈਕਟਰ ਡੱਕਦਾ ਆਪਾਂ, ਹੋਰ ਵੀ ਗੱਡੀਆਂ ਗੁੱਡੀਆਂ ਖਲੋਤੀਆਂ ਇੱਥੇ। ਆ ਜਾਓ ਜੀ, ਚਾਹ ਪੀਨੇ ਇੱਕ ਵਾਰ। ਕਾਇਮ ਸ਼ੈਮ ਹੁੰਦੇ, ਕਾਇਮ ਸ਼ੈਮ। ਚਾਹ ਪੀ ਕੇ। ਸੈੱਟ ਆ ਮਾਹੌਲ? ਠੀਕ ਆ। ਠੰਡ ਜ਼ਿਆਦਾ ਤਾਂ ਨਹੀਂ ਲੱਗਣ ਡਈ? ਰਮਨ ਕਿੱਥੇ ਚਲ ਗਿਆ? ਠੀਕ ਹੈ, ਠੀਕ ਹੈ। ਸਿਹਤ ਕਾਇਮ ਆ? ਠੰਡ ਠੁੰਡ? ਚੱਲ ਠੀਕ ਹੈ। ਹਾਂਜੀ। ਸਰ, ਮੈਨੂੰ ਚਾਹੀਦੀ ਚਾਹ, ਨਾਲ ਪਕੌੜੇ। ਉਹ ਕੀ ਆ, ਕੱਢਣ ਲੱਗ ਪਿਆ ਵਾ? ਠੀਕ ਆ, ਨਾਲ ਹੈਲਪ ਹੁੰਦੀ ਆ। ਠੀਕ ਹੈ, ਠੀਕ ਹੈ। ਤੇ ਫਿਰ ਓਏ ਆਹ ਬੜਾ ਤਗੜਾ ਜਗਾਉਣ ਵਾਲਾ। ਆ ਜਾਓ ਹੁਣ। ਵਾਹ ਜੀ ਵਾਹ, ਕਿਆ ਬਾਤ ਆ, ਗੱਲ ਬਣਾ ਤੀ ਪੂਰੀ। ਹੁਣ ਨਿੱਘੇ ਜਿਹੇ ਹੋਈਏ ਨਾ ਕਿਤੇ। ਕਿਤੇ ਕੋਲੇ ਕਾਲੇ ਨਹੀਂ ਰੱਖੇ? ਰਮਨ, ਠੰਡ ਤੈਨੂੰ ਲੱਗਣ ਡਈ ਵੈਸੇ, ਤੂੰ ਮੰਨਦਾ ਨਹੀਂ। ਪਹਿਲਾਂ ਤੇਰਾ ਫੋਨ ਤੇ ਵਿਖਾ, ਕਿੱਥੇ ਗੁਰੂਆ, ਮੈਂ ਤੇ ਹੱਥ 'ਚ ਨਹੀਂ ਫੜ ਕੇ ਵੇਖਿਆ। ਲੈ ਹਾਂ, ਇੱਧਰ ਵੇਖ ਤੂੰ। ਰਮਨ, ਰਮਨ ਅੱਤ ਕਰਾਉਂਦਾ ਪੂਰੀ। ਹੈਂ, ਮਰਚੈਂਟ ਨੇਵੀ ਦੇ ਅਫਸਰ ਹੋਣ ਤੇ ਫੋਨ ਲੇਟੈਸਟ ਨਾ ਹੋਵੇ, ਗੱਲ ਬਣਦੀ ਨਹੀਂ ਗੀ, ਹੈਂ। ਗੱਲ ਪੂਰੀ ਬਣਾਤੀ ਆ। ਹੁਣਾਂ ਨੇ ਹੁਣ ਚਾਹ ਸ਼ਾਹ ਪੀ ਲਈ ਆ, ਬੰਦੇ ਕਾਇਮ ਹੋ ਗਏ ਪੂਰੇ। ਤੇ ਹੁਣ ਆਪਾਂ ਅਗਲੀ ਬ੍ਰੇਕ ਮਾਰਾਂਗੇ ਸਿੱਧੀ ਤਲਵੰਡੀ ਭਾਈ ਜਾ ਕੇ ਹੀ। ਹੁਣ ਇੱਥੋਂ ਲੈ ਕੇ ਮਖੂ ਤੱਕ ਜਿਹੜੀ ਸੜਕ ਆ, ਉਹ ਕਾਫੀ ਖਰਾਬ ਆ। ਤੇ ਹੁਣ ਆਪਾਂ ਚੱਲਦੇ ਆਂ ਬੰਦਿਆਂ ਨੇ, ਠੀਕ ਹੈ। ਚਲੋ ਜੀ, ਆ ਜਾਓ ਹੁਣ ਚੱਲੀਏ, ਹੁਣ ਨਹੀਂ ਆਪਾਂ ਕਿਤੇ ਵੀ ਰੁਕਣਾ। ਆਪਾਂ ਹੁਣ ਟਰੈਕਟਰ ਦੇ ਵਿੱਚ ਇੱਕ ਵਾਰ ਟੈਂਕੀ ਫੇਰ ਫੁੱਲ ਕਰਾ ਲਈ ਹੈ। ਮੈਂ ਕਿਹਾ ਤੇਲ ਦੀ ਕਮੀ ਨਹੀਂ ਹੋਣੀ ਚਾਹੀਦੀ ਤੇ ਨਾਲੇ ਥੋੜ੍ਹੀ ਜਿਹੀ ਧੁੱਪ ਸੇਕ ਲਈਏ, ਕਿਉਂਕਿ ਇੱਥੇ ਨਾ ਠੰਡ ਬੜੀ ਲੱਗਣ ਡਈ ਸੀ, ਹੁਣ ਧੁੱਪ ਬੜੀ ਵਧੀਆ ਲੱਗੀ ਇੱਥੇ। ਤੇ ਨਾਲੇ ਰਮਨ ਹੋਣਾਂ ਨੇ ਕਰ ਲਿਆ ਫੋਟੋ ਸ਼ੂਟ। ਰਮਨ ਤੇ ਆਪਣੇ ਪੂਰੇ ਨਜ਼ਾਰੇ ਲੈਣ ਡਿਆ ਗਿੰਬਲ ਦੇ। ਇੱਧਰ ਇਹ ਤੇ ਸਹੀ, ਰਮਨ ਕਹਿੰਦਾ ਮੇਰਾ 17 ਪ੍ਰੋ ਕਿਸੇ ਨਾਲੋਂ ਘੱਟ ਆ।
ਤੇ ਸਿੰਮੂ ਨੇ ਵੀ ਫੋਟੋ ਸ਼ੂਟ ਕਰ ਲਿਆ ਆਪਣਾ। ਤੇ ਹੁਣ ਆਪਣਾ ਰਹਿ ਗਿਆ 16-17 ਕਿਲੋਮੀਟਰ ਰਹਿ ਗਿਆ ਤਲਵੰਡੀ ਭਾਈ। ਤੇ ਚਲੋ ਆਜੋ ਚੱਲੀਏ ਹੁਣ ਫਿਰ ਤਲਵੰਡੀ ਭਾਈ ਵੱਲ ਨੂੰ। ਥੋੜ੍ਹਾ ਰਹਿ ਗਿਆ, ਬਸ 2 ਕਿਲੋਮੀਟਰ ਰਹਿ ਗਿਆ ਵਾ। ਤੇ ਆਪਾਂ ਤੁਰੇ ਹਾਂ ਘਰੋਂ 6:10 ਤੇ ਤੁਰੇ ਹਾਂ, 6:10 ਤੇ ਤਰਨਤਾਰਨ ਨੂੰ ਤੁਰੇ ਹਾਂ ਤੇ 5:10 ਤੇ ਤੁਰੇ ਹਾਂ ਘਰੋਂ, ਤੇ 9:20 ਤੇ ਆਪਾਂ ਪਹੁੰਚ ਗਏ ਹਾਂ। ਰਾਹ ਦੇ ਵਿੱਚ ਦੋ ਤਿੰਨ ਵਾਰ ਖਲੋਤੇ ਵੀ ਆ, ਚਾਹ ਸ਼ਾਹ ਪੀਤੀ ਸੀ, ਠੀਕ ਆ। ਤੇ ਨਾਲ ਦੇ ਆਪਣੇ ਹੁਣ ਸੈੱਟ ਆ ਪੂਰਾ ਕੰਮ। ਲਓ ਜੀ, ਆਪਾਂ ਆਣ ਪਹੁੰਚੇ ਹਾਂ ਬਬਲੂ ਕਲਸੀ ਦੇ। ਆਪਾਂ ਪਹਿਲੋਂ ਨਾ ਆਪਣੇ ਜਿਹੜੇ ਵੀਰ ਨੇ ਡੈਕ ਲਾਉਣਾ, ਕਾਲੇ ਵੀਰ ਨੇ, ਉਹਨੂੰ ਮਿਲ ਲਈਏ। ਆਹ ਜਿਹੜੇ ਵੀਰ ਤੁਸੀਂ ਦੱਸਣ ਡਏ ਨਾ ਕਾਲਾ ਮਿਊਜ਼ਿਕ ਸੈਂਟਰ, ਇਹ ਲਾਉਣਗੇ ਆਪਣੇ ਵੀਰ ਡੈਕ ਤੇ ਪੂਰਾ ਵਧੀਆ ਕੰਮ ਕਰਦੇ ਵੀਰ ਹੋਣੀ ਆਪਣੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ।
ਠੀਕ ਠਾਕ, ਵਧੀਆ?
ਬਹੁਤ ਵਧੀਆ ਜੀ।
ਕਿੱਥੇ ਵੀਰ ਆਪਣਾ ਛੋਟਾ? ਹੋਰ ਹਾਂ, ਕੀ ਹਾਲ ਨੇ? ਠੀਕ ਠਾਕ, ਵਧੀਆ? ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਚੜ੍ਹਦੀ ਕਲਾ। ਸੈੱਟ ਆ ਕੰਮ। ਇਹ ਵੀਰ ਹੋਣੀ ਆਪਣੇ ਡੈਕ ਦੀ ਫਿਟਿੰਗ ਕਰਨਗੇ। ਇਹ ਇਹਨਾਂ ਦੀ ਸ਼ਾਪ ਆ ਕਾਲਾ ਮਾਨ ਕਟਾਲਾ, ਠੀਕ ਆ ਜੀ। ਇਹ ਬਬਲੂ ਕਲਸੀ ਦੇ ਬਿਲਕੁਲ ਸਾਹਮਣੇ ਪੈਂਦੀ ਆ, ਠੀਕ ਆ। ਤੇ ਇੱਥੋਂ ਆਪਣਾ ਡੈਕ ਤਿਆਰ ਹੋਊਗਾ, ਤਿਆਰ ਹੀ ਆ ਮੇਰੇ ਹਿਸਾਬ ਨਾਲ। ਤੇ ਅਸੀਂ ਲਵਾ ਕੇ ਉਧਰ ਟਰੈਕਟਰ ਫਿਰ ਆਉਣੇ ਹੈ। ਹਾਂ ਹਾਂ, ਆ ਜਾਓ ਜੀ, ਉਧਰ ਵੇਖੀਏ ਹੁਣ ਹਿਸਾਬ ਕਿਤਾਬ ਕੀ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ? ਠੀਕ ਠਾਕ? ਠੀਕ ਹੈ ਜੀ। ਤੇ ਵੈਸੇ ਤੇ ਤੁਸੀਂ ਵਰਲਡ ਵਾਈਡ ਫੇਮਸ ਹੀ ਜੇ, ਸਾਰੇ ਪੰਜਾਬ ਦੇ ਵਿੱਚ ਵੀਰ ਹੋਣਾਂ ਦਾ ਨਾਂ ਚੱਲਦਾ, ਬਬਲੂ ਕਲਸੀ ਹੋਣਾਂ ਦਾ। ਜਿਹੜੇ ਵੀਰ ਆਪਣੇ ਵੀਡੀਓ ਵੇਖਣ ਦੇ ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਆ। ਟਰੈਕਟਰਾਂ ਦੇ ਸ਼ੌਕੀਨ ਜਿਹੜੇ ਹੋਣ ਉਹਨਾਂ ਨੂੰ ਕੋਈ ਇਦਾਂ ਦਾ ਬੰਦਾ ਨਹੀਂ ਹੋਊ ਜਿਹਨੂੰ ਬਬਲੂ ਕਲਸੀ ਦਾ ਨਾਂ ਨਾ ਪਤਾ ਹੋਵੇ। ਪਰ ਇੱਕ ਵਾਰ ਫੇਰ ਤੁਹਾਨੂੰ ਆਪਾਂ ਸ਼ਾਪ ਸਾਰੀ ਵਿਖਾਵਾਂਗੇ ਤੇ ਨਾਲੇ ਵੀਰ ਹੋਣਾਂ ਨੂੰ ਬੁਲਾਵਾਂਗੇ, ਠੀਕ ਹੈ ਜੀ। ਆ ਜਾਓ ਜੀ। ਤੇ ਆਹ ਵੇਖ, ਜਦੋਂ ਤੁਸੀਂ ਦੁਕਾਨ ਦੇ ਵਿੱਚ ਵੜੋਗੇ ਤੁਹਾਨੂੰ ਬੰਪਰਾਂ ਦਾ, ਛਤਰੀਆਂ ਦਾ, ਜਿੰਨੀ ਕੁ ਕਲੈਕਸ਼ਨ ਇਹਨਾਂ ਦੇ ਕੋਲ ਪਈ ਆ ਨਾ, ਇੰਨੀ ਕਲੈਕਸ਼ਨ ਤੁਹਾਨੂੰ ਹੋਰ ਕਿਤੇ ਨਹੀਂ ਮਿਲਣੀ। ਸਾਰੇ ਪੰਜਾਬ ਦੇ ਵਿੱਚ ਤੁਸੀਂ ਚੱਲ ਜਾਓ, ਇੰਨੀ ਕਲੈਕਸ਼ਨ ਤੁਹਾਨੂੰ ਹੋਰ ਕਿਤੇ ਨਹੀਂ ਮਿਲਣੀ। ਚਾਰ ਚੁਫੇਰੇ ਵੇਖੋ ਤੁਸੀਂ, ਵੇਟ ਹੀ ਵੇਟ, ਸਾਰਾ ਕੁਝ, ਛਤਰੀਆਂ ਵਗੈਰਾ ਸਭ ਕੁਝ, ਬੱਲੇ ਬੱਲੇ ਹੋਈ ਪਈ ਆ। ਆਪਣਾ ਟਰੈਕਟਰ ਉਧਰ ਅੰਦਰਲੇ ਬੰਨੇ ਵਰਕਸ਼ਾਪ ਦੇ ਵਿੱਚ ਆ ਗਿਆ ਹੋਣਾ। ਆ ਜਾਓ ਆਪਾਂ ਚੱਲਦੇ ਹਾਂ, ਪਿੱਛੇ ਦੇਖਦੇ ਹਾਂ, ਠੀਕ ਹੈ। ਵੀਰ ਜੀ, ਕੀ ਹਾਲ ਚਾਲ ਜੀ? ਠੀਕ ਠਾਕ, ਵਧੀਆ ਵਧੀਆ ਵਧੀਆ। ਆਹ ਮਿਲੋ ਵੀਰ ਆਪਣੇ ਪ੍ਰੀਤ ਨੂੰ। ਉਦਣ ਵੀਰ ਆਪਣੇ ਨੂੰ ਇਹਨੂੰ ਹੀ ਆਪਾਂ ਆਰਡਰ ਦੇ ਕੇ ਗਏ ਹਾਂ ਪ੍ਰੀਤ ਵੀਰ ਨੂੰ, ਤੇ ਇਹੋ ਹੀ ਆਪਣੇ ਸਾਰਾ ਟਰੈਕਟਰ ਦਾ ਜੋ ਵੀ ਆ ਪ੍ਰਬੰਧ ਕਰਨਗੇ, ਸਾਰਾ ਇਹਨਾਂ ਦੇ ਹੱਥਾਂ ਦੇ ਵਿੱਚ ਹੀ ਹੋਣਾ ਸਾਰਾ ਕੰਮ। ਇਹ ਵੀਰ ਆਪਣੇ ਜਿਹੜੇ ਇੱਥੇ ਮੇਨ ਇੰਚਾਰਜ ਆ ਨਾ। ਤੇ ਆਹ ਵਾਲੀ ਜਿਹੜੀ ਆ ਆਪਣੀ ਛਤਰੀ ਇੱਥੋਂ ਤਿਆਰ ਹੁੰਦੀ ਆ। ਆਹ ਵੇਖੋ, ਆਹ ਸਾਰਾ ਇਹਦਾ ਕੰਮ ਚੱਲਣ ਡਿਆ। ਹੋਰ ਵੀਰ ਜੀ, ਕੀ ਹਾਲ ਚਾਲ? ਠੀਕ ਠਾਕ, ਵਧੀਆ ਸਾਰੇ? ਆਹ ਵੀਰ ਆਪਣੇ ਕੰਮ ਕਰਨ ਡਏ ਆ, ਬੜੇ ਮਿਹਨਤੀ ਵੀਰ ਨੇ, ਬਹੁਤ ਸੋਹਣਾ ਕੰਮ ਕਰਦੇ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਆਹ ਆਪਣਾ ਹੋ ਗਿਆ ਤਿਆਰ, ਠੀਕ ਹੈ ਜੀ। ਤੇ ਇਹਦੇ ਵਿੱਚ ਲਾਈਟਾਂ ਲੂਟਾਂ ਲੱਗ ਗਈਆਂ ਵਾ। ਜਦੋਂ ਸਾਰਾ ਸਿਸਟਮ ਰੈਡੀ ਹੋਊਗਾ ਫਿਰ ਤੁਹਾਨੂੰ ਨਾਲ ਦੀ ਨਾਲ ਹੀ ਵਿਖਾਵਾਂਗੇ ਸਾਰਾ ਆਪਾਂ, ਠੀਕ ਹੈ। ਆ ਵੀਰ ਹੋਣਾਂ ਨੇ ਆਪਣਾ ਟਰੈਕਟਰ ਲਾ ਲਿਆ ਅੰਦਰ, ਵਰਕਸ਼ਾਪ ਦੇ ਅੰਦਰ ਲੱਗ ਗਿਆ ਵਾ। ਹੁਣ ਇੱਥੋਂ ਹੁਣ ਤੇ ਕੰਮ ਸਟਾਰਟ ਹੋ ਜਾਣਾ ਨਾਲ ਦੀ ਨਾਲ ਹੀ। ਆ ਪੁਰਾਣਾ ਸਾਰਾ ਕੁਝ ਇਹਨਾਂ ਨੇ ਜੁਗਾੜ ਜੁਗੂੜ ਖੋਲ੍ਹ ਦੇਣਾ ਵਾ ਤੇ ਛਤਰੀ ਪਿੱਛੇ ਤੁਸੀਂ ਵੇਖ ਹੀ ਲਈ ਬਣਦੀ, ਹੁਣ ਇਹਦੇ ਨਾਲ ਨਾਲ ਕੰਮ ਸਟਾਰਟ ਹੋ ਜਾਣਾ। ਤੇ ਨਾਲ ਹੁਣ ਆਪਾਂ ਚੱਲਦੇ ਡੈਕ ਵਾਲੇ ਵੀਰ ਕੋਲ ਤੇ ਉਹ ਵੇਖਦੇ ਕੀ ਕਰਦੇ ਆ। ਆਹ ਪਈ ਛਤਰੀ ਆਪਣੀ, ਵੀਰ ਹੋਣਾਂ ਨੇ ਕੰਮ ਪ੍ਰੋਸੈਸ ਸਟਾਰਟ ਕਰਤਾ ਵਾ। ਪਹਿਲਾ ਟਰੈਕਟਰ ਆਪਣਾ ਹੀ ਆ, ਆਪਣਾ ਹੀ ਨੰਬਰ ਲੱਗਾ ਵਾ। ਹੁਣ ਇਹ ਕਰਨਗੇ ਸਾਰਾ ਪ੍ਰਬੰਧ ਸਟਾਰਟ ਇੱਥੋਂ, ਠੀਕ ਆ। ਤੇ ਆਪਾਂ ਇੱਕ ਨਾ ਹੁਣ ਦੂਸਰੇ ਵੀਰ ਕੋਲ ਹੋ ਆਉਂਦੇ ਵੀ ਉਹਨਾਂ ਦਾ ਕਿੰਨਾ ਕੁ ਕੰਮ ਰਹਿੰਦਾ, ਕੀ ਰਹਿੰਦਾ ਕੀ ਨਹੀਂ। ਚੱਲੀ ਜਾਂਦਾ ਕੰਮ ਆਪਣਾ, ਤਿਆਰ ਆ?
ਜੀ ਵਧੀਆ ਜੀ, ਹਾਂ, ਬਸ ਤਿਆਰ ਆ ਆਪਣਾ।
ਅੱਛਾ ਅੱਛਾ, ਠੀਕ ਆ।
ਤੇ ਇਹ ਇੱਥੇ ਫਿਟਿੰਗ ਕਰਨੀ ਕਿ ਉੱਥੇ ਲੈ ਜਾਈਏ ਚੁੱਕ ਕੇ, ਉੱਥੇ ਕਰ ਦੋਗੇ ਇੱਕ ਥਾਂ ਤੇ ਹੀ?
ਨਹੀਂ, ਇੱਕ ਵਾਰ ਇਹਨਾਂ ਨੂੰ ਛਤਰੀ ਲਾ ਲੈਣ ਦਿਓ।
ਅੱਛਾ ਜੀ।
ਛਤਰੀ ਲਾ ਕੇ ਆਪਾਂ ਅੱਧਾ ਸਿਸਟਮ ਉੱਥੇ ਫਿੱਟ ਕਰਨਾ, ਅੱਧਾ ਕੁ ਇੱਥੇ ਕਰਾਂਗੇ।
ਅੱਛਾ, ਤੁਸੀਂ ਕਰਦੇ ਹੀ ਜੇਗਾ, ਤੁਹਾਨੂੰ ਪਤਾ ਹੀ ਹੈ ਫਿਰ ਹਨਾ, ਤੁਸੀਂ ਆਪਦੇ ਹਿਸਾਬ ਨਾਲ ਮੈਨੇਜ ਕਰ ਹੀ ਲੈਣਾ ਵਾ।
ਹਾਂ, ਉਹ ਤਾਂ ਤਿਆਰ ਪਿਆ ਆਪਣਾ।
ਉਸ ਤਰ੍ਹਾਂ ਬਾਕੀ ਰੈਡੀ ਹੈ, ਕਿਹੋ ਜਿਹਾ ਤਿਆਰ ਹੋਇਆ ਆਪਣਾ? ਅੱਛਾ, ਆਹ ਸਿਸਟਮ ਤਿਆਰ ਹੋਇਆ ਵਾ।
ਤਿਆਰ ਹੋ ਗਿਆ।
ਠੀਕ ਹੈ ਜੀ। ਇਹ ਆਪਣੇ ਜਿਹੜੇ ਸਪੀਕਰ ਜਿਹੜੇ ਆ ਬੇਸ ਲੱਗੀ ਹੈ, ਕਿੰਨੇ ਵਾਟ ਦੀ, ਕੀ ਹਿਸਾਬ ਕਿਤਾਬ ਹੁੰਦਾ ਇਹਦਾ?
ਇਹ ਵੀਰੇ 155 ਮੈਨੂਅਲ ਚ ਆਪਣੀ ਆਪਦੀ ਖੁਦ ਮੈਨੂਫੈਕਚਰਿੰਗ ਹੈ ਇਹਦੀ।
ਅੱਛਾ ਜੀ।
ਇਹ ਜਾਣੀ ਕਿ ਪੁਆਇਨਰ ਦੇ ਉੱਪਰ ਆਪਣਾ ਪੱਤਾ ਪਾਇਆ ਉਹਦਾ।
ਪੱਤਾ ਉੱਪਰ ਪੁਆਇੰਟਰ ਤਾਂ ਲੱਗਾ। ਉਸ ਤਰ੍ਹਾਂ ਆਪਣੀ ਜਿਹੜੀ ਆਪਣੀ ਲੋਕਲ ਤੁਹਾਡੀ ਆਪਣੀ ਮੈਨੂਫੈਕਚਰਿੰਗ ਹੈ ਇਹਦੀ।
ਹਾਂ, ਪੁਆਇਨਰ ਦਾ ਹੋਊਗਾ। ਹਾਂਜੀ, ਆਪਦੀ ਹੈਂਡਮੇਡ ਸਾਡੀ ਵੀਰੇ।
ਅੱਛਾ ਜੀ।
ਹਾਂਜੀ, ਜਿਹੜੇ ਆਪਾਂ ਇਹ 155 ਮੈਨੂਅਲ ਚ ਵੀਰੇ ਹੈਵੀ ਚ ਲੱਗਾ ਹੋਇਆ।
ਕਿੰਨੀ ਦੱਸੀ ਇਹਦੀ ਪਾਵਰ, ਕਿੰਨੀ ਦੱਸੀ ਜੇ? 155 ਚ, ਠੀਕ ਹੈ।
ਹਾਂਜੀ, ਇਹ ਸਾਰਾ ਵਧੀਆ ਪੌਣੀ ਇੰਚੀ ਬੋਰਡ ਚ ਬਣਾਇਆ, ਜਿਹੜੀ ਆਪਾਂ ਪੇਟੀ ਬਣਾਈ ਹੈ ਸਾਰੀ ਪੌਣੀ ਇੰਚੀ ਹੈ।
ਪੌਣੀ ਇੰਚੀ ਚ ਬਣੀ ਆ।
ਬਿਲਕੁਲ ਜੀ, ਪੌਣੀ ਇੰਚੀ ਚ ਹੋਊਗੀ।
ਠੀਕ ਹੈ ਜੀ।
ਆਹ ਤੁਹਾਡਾ ਫਰੇਮ ਤਿਆਰ ਆ ਜੀ।
ਹਾਂ, ਇਹ ਫਰੇਮ ਪਿੱਛੇ ਲੱਗ ਜਾਣਾ ਹਨਾ?
ਹਾਂਜੀ, ਆਹ ਸਾਈਡ ਫਰੇਮ ਆ ਜੀ, ਦੇਖੋ।
ਠੀਕ ਹੈ। ਅੱਛਾ, ਸਾਈਡ ਫਰੇਮ ਦੇ ਵਿੱਚ ਅਜੇ ਫੋਟੋ ਲੱਗਣੀ ਇਹਦੇ ਵਿੱਚ ਹਨਾ?
ਹਾਂਜੀ,
ਹਾਂ, ਆਹ ਲੱਗਣੀ ਇਹਦੇ ਵਿੱਚ। ਹਾਂ ਲੈ, ਬਹੁਤ ਵਧੀਆ ਬਣ ਜਾਣਾ ਕੰਮ ਕੇ। ਹਾਂ, ਆਹ ਫੋਟੋ ਸਾਈਡ ਫਰੇਮ ਦੇ ਵਿੱਚ ਲੱਗ ਜਾਣੀ ਆ।
ਇਹ ਸਾਈਡ ਫਰੇਮ ਲੱਗੂਗੀ ਜੀ। ਸਾਈਡ ਫਰੇਮ ਇੱਕ ਹੋਰ ਤਿਆਰ ਆਪਣਾ
ਠੀਕ ਹੈ, ਠੀਕ। ਅੱਛਾ ਜੀ, ਇਹ ਇੱਕ ਦੂਸਰੇ ਪਾਸੇ ਦਾ ਤੇ ਇੱਕ ਦਾ।
ਜੀ।
ਠੀਕ ਹੈ ਜੀ, ਇਹ ਸਾਈਡ ਹੋ ਗਿਆ ਤੇ ਆਹ ਵਾਲੀ ਜਿਹੜੀ ਫੋਟੋ ਇਹ ਪਿੱਛੇ ਲੱਗ ਜਾਣੀ ਆ ਤੇ ਆਹ ਲੱਗ ਜਾਣੀ ਆ।
ਜੀ, ਇਹ ਬੈਕ ਸਾਈਡ ਲੱਗੂਗੀ ਜੀ, ਇਹ ਫਰੰਟ ਹੋਊਗਾ ਬਿਲਕੁਲ ਜੀ, ਬਿਲਕੁਲ ਓਰੀਜਨਲ ਦੀ ਗਾਰੰਟੀ ਹੋਊਗੀ ਜੀ।
ਉਹ ਮਾਡਲ ਲੱਗਣਾ ਨਾ, ਇਹ ਲੱਗਣਾ ਜੀ ਆਪਣੇ ਹੁਣ ਇਹਦੇ ਵਿੱਚ, ਇਹ ਓਰੀਜਨਲ ਲੱਗਣਾ ਵਾ। ਠੀਕ ਹੈ,
ਕੋਈ ਡੁਪਲੀਕੇਟ ਸਾਬਤ ਕਰ ਦੇ, ਤੁਹਾਨੂੰ ਡੈਕ ਤਾਂ ਤੁਹਾਨੂੰ ਫ੍ਰੀ ਮਿਲੂਗਾ, ਫ੍ਰੀ ਆਫ ਕਾਸਟ ਮਿਲੂਗਾ, ਪੈਸੇ ਵੀ ਤੁਹਾਡੇ ਵਾਪਸ ਹੋ ਜਾਣਗੇ ਜੀ।
ਠੀਕ ਹੈ। ਆਹ ਹੋਈ ਨਾ ਗੱਲ ਗਰੰਟੀ ਵਾਲੇ ਵੀਰ ਕਹਿੰਦਾ ਵੀ ਜੇ ਕੋਈ ਡੁਪਲੀਕੇਟ ਕਹਿ ਦੇ ਤੇ ਪੈਸੇ ਤੁਹਾਡੇ ਵਾਪਸ।
ਹਾਂਜੀ,
ਨਹੀਂ, ਡੁਪਲੀਕੇਟ ਹੈ ਹੀ ਨਹੀਂ ਤੁਹਾਡਾ, ਜਦੋਂ ਆ ਸਾਰਾ ਪੈਕਿੰਗ ਪੁਕਿੰਗ ਇਦਾਂ ਦੀ ਆਉਂਦੀ।
ਬੇਸ ਵੀ ਆਪਾਂ ਬੇਸ ਫੜੀ ਦੂਸਰੀ ਇਹਦੇ ਨਾਲ ਦੀ ਆਪਣੀ ਇੱਕ ਤੁਹਾਨੂੰ 1 ਸਾਲ ਦੀ ਗਾਰੰਟੀ ਹੈ ਜੀ।
ਉਸ ਤਰ੍ਹਾਂ ਵੈਸੇ ਕੰਪਨੀ ਵੱਲੋਂ ਇਹਦੀ ਕਿੰਨੇ ਚਿਰ ਦੀ ਆਉਂਦੀ ਗਰੰਟੀ? 1 ਸਾਲ ਦੀ ਹੁੰਦੀ ਆ।
ਬਿਲਕੁਲ ਜੀ, ਬਿਲਕੁਲ।
ਵੀਰ ਉਹਨਾਂ ਨੇ ਆਪਾਂ ਨੂੰ ਚਾਹ ਸ਼ਾਹ ਪਿਆਤੀ ਵਧੀਆ, ਤੇ ਬਾਕੀ ਡੈਕ ਦਾ ਕੰਮ ਸਟਾਰਟ ਹੋ ਜਾਣਾ ਹੁਣੇ ਹੀ, ਤੇ ਆਪਾਂ ਜੋ ਤੁਹਾਨੂੰ ਹੁਣ ਉਧਰ ਲੈ ਕੇ ਚੱਲਦੇ ਹਾਂ ਦੁਕਾਨ ਦੇ ਉੱਤੇ। ਤੇ ਪੂਰਾ ਹੈਵੀ ਲੈਵਲ ਕੰਮ ਚੱਲਣ ਦਿਆ ਵੇ। ਆਪਣਾ ਟਰੈਕਟਰ ਇਹਨਾਂ ਨੇ ਖੋਲ ਖਾਲ ਦਿੱਤਾ ਹੁਣ। ਇੱਧਰ ਟਰੈਕਟਰ ਦਾ ਕੰਮ ਹੋ ਗਿਆ ਸਟਾਰਟ, ਕਰਤਾ ਲੰਡਾ। ਟਰੈਕਟਰ ਖਲੋਤਾ ਵਾ ਤੇ ਕਿਸੇ ਨੇ ਸ਼ੌਂਕ ਦੇ ਨਾਲ, ਜਿਨ੍ਹਾਂ ਨੂੰ ਸ਼ੌਂਕ ਹੈ ਆਪਣੇ ਸੰਦਾਂ ਦੇ ਨਾਲ ਪਿਆਰ ਆ ਨਾ, ਉਹ ਆਪਣੇ ਸੰਦਾਂ ਨੂੰ ਫਿਰ ਇਸ ਤਰ੍ਹਾਂ ਦੁਬਾਰਾ ਮੋਡੀਫਾਈ ਕਰਾਉਂਦੇ ਆ। ਤੇ ਆਹ ਕਿਸੇ ਦਾ ਪੁਰਾਣਾ ਟਰੈਕਟਰ ਆਇਆ ਵਾ ਤੇ ਇਹਨੂੰ ਪੂਰਾ ਰੀਸਟੋਰ ਕਰਨਾ ਵੀਰ ਉਹਨਾਂ ਦੇ ਨਾਲ, ਠੀਕ ਹੈ। ਤੇ ਇੱਧਰ ਨਵੇਂ ਵੀ ਆਏ ਆ, ਬਿਲਕੁਲ ਏਜੰਸੀ ਚੋਂ ਨਿਕਲਦੇ ਆ ਸਾਰੀ ਹਾਲੈਂਡ ਵਗੈਰਾ ਸਾਰੇ ਇੱਥੇ ਟਰੈਕਟਰ ਆਉਂਦੇ ਆ ਮੋਟੇ ਟਾਇਰਾਂ ਵਾਲਾ, ਠੀਕ ਹੈ। ਇਹਨਾਂ ਟਾਇਰਾਂ ਦਾ ਬੜਾ ਟ੍ਰੈਂਡ ਚੱਲਣ ਦਿਆ ਵਾ। ਮਗਰਲੇ ਟਾਇਰ ਵੀ ਵੱਡੇ ਪਾਤੇ ਆ ਤੇ ਆਈ ਵੀ ਵੱਡੇ ਪਾਏ ਆ। ਬੰਪਰ ਬਹੁਤ ਸ਼ਾਨਦਾਰ ਹੈਵੀ ਪਲੇਟ 'ਚ ਬਣਿਆ ਇਹਦਾ ਵੀ। ਆਪਾਂ ਵੀ ਮੇਰੇ ਹਿਸਾਬ ਨਾਲ ਇਹਦੇ ਨਾਲ ਦਾ ਹੀ ਲਾਉਣਾ, ਆਪਾਂ ਵੇਟ ਨਹੀਂ ਵਿੱਚ ਲਾਉਣੇ, ਪਰ ਬੰਪਰ ਇਹਦੇ ਨਾਲ ਦਾ ਹੀ ਲੱਗਣਾ। 2 ਫੁੱਟਾ ਬੰਪਰ ਲੱਗਣਾ ਆਪਣੇ ਟਰੈਕਟਰ ਨੂੰ ਜਿਹੜਾ ਲੱਗਣਾ। ਤੇ ਇੱਧਰ ਤੁਸੀਂ ਵੇਖੋ ਆ ਫੋਰਡ ਤਿਆਰ ਹੋਣ ਦਿਆ ਪੁਰਾਣਾ, ਇਹ ਵੀ ਬੜੀ ਗੱਲਬਾਤ ਬਣਾਇਆ ਆ। ਤੁਸੀਂ ਕਰੋ ਚੈੱਕ, ਵੀਰ ਤਿਆਰ ਕਰਾਉਣ ਦਿਆ। ਤੇ ਜੇ ਕੋਈ ਆਪਣਾ ਵੀਰ ਵਲੌਗ ਵੇਖਣ ਦਿਆ ਵਾ ਤੇ ਉਹ ਜ਼ਰੂਰ ਦੱਸੇ ਕਿ ਆਪਾਂ ਕਿੰਨਾ ਦਾ ਫੋਰਡ ਹੈ ਇਹ, ਠੀਕ ਆ। ਕਮੈਂਟ ਕਰਕੇ ਦੱਸੋ ਵੀ ਕਿੰਨਾ ਦਾ ਫੋਰਡ ਲੱਗਾ ਇਸ ਤਿਆਰ ਹੋਣ ਦਿਆ। ਪੂਰਾ ਡਿਟੇਲ ਦੇ ਵਿੱਚ ਕੰਮ ਹੋਣ ਦਿਆ, ਇੱਕ ਇੱਕ ਚੀਜ਼। ਲਓ ਵੀ ਮਿੱਤਰੋ, ਤੇ ਆਹ ਬੰਪਰ ਤੇ ਲੱਗ ਗਿਆ ਟਰੈਕਟਰ ਨੂੰ, ਤੇ ਜਿਉਂ-ਜਿਉਂ ਇਹ ਸਮਾਨ ਲੱਗਦਾ ਜਾਂਦਾ ਇਹਨੂੰ ਤੇ ਟਰੈਕਟਰ ਦੀ ਲੁੱਕ ਚੇਂਜ ਹੁੰਦੀ ਜਾਂਦੀ ਆ। ਵੱਡਾ 2 ਫੁੱਟਾ ਇਹਨੂੰ ਬੰਪਰ ਲੱਗ ਗਿਆ ਵਾ। ਫਿਟਿੰਗ ਬਹੁਤ ਵਧੀਆ ਕੀਤੀ ਵੀਰ ਉਹਨਾਂ ਨੇ, ਹੈਂ। ਫਾਈਨਲ ਫਿਟਿੰਗ ਅਜੇ ਹੋਣੀ ਆ। ਤੇ ਜਦੋਂ ਤੁਸੀਂ ਆਉਂਦੇ ਛਤਰੀ ਵੱਲ ਵੇਖਦੇ, ਛਤਰੀ ਵੀ ਲੱਗ ਗਈ ਆ।
ਆਹ ਛਤਰੀ ਦੀ ਫਿਟਿੰਗ ਹੋਣ ਡਈ ਆ, ਡੈਕ ਦੀ ਨਾਲ ਨਾਲ ਫਿਟਿੰਗ ਹੋਣ ਡਈ ਆ। ਇਦਾਂ ਦਾ ਕੋਈ ਸਿਸਟਮ ਬਣ ਰਿਹਾ ਵਾ ਤੇ ਜਿਉਂ ਜਿਉਂ ਇਹ ਸਾਰਾ ਕੰਪਲੀਟ ਹੁੰਦਾ ਫਿਰ ਤੁਹਾਨੂੰ ਵਿਖਾਉਂਦੇ ਆ। ਹਾਂਜੀ ਮਿੱਤਰੋ, ਤੇ ਆਹ ਵੇਖ ਲਓ ਹੁਣ ਆਪਣੇ ਵੇਟ ਲੱਗ ਗਏ, 45 45 ਕਿਲੋ ਦੇ ਦੋਹੀਂ ਬੰਨੀ ਵੇਟ ਲੱਗ ਗਏ ਆ। ਅੱਗੇ ਜਿਹੜਾ ਕੁਆਂਟਲ ਦਾ ਬੰਪਰ ਲੱਗ ਗਿਆ ਆਪਣਾ, ਜਿਹੜਾ ਅਗਾੜੀ ਬੰਪਰ ਲੱਗਾ ਨਾ, ਇਹ ਕੁਆਂਟਲ ਦਾ ਪੂਰਾ, ਠੀਕ ਆ। ਬਾਕੀ ਆ ਤੁਸੀਂ ਵੇਖੀ ਜਾਓ, ਲੁੱਕ ਨਾਲੋਂ ਨਾਲ ਟਰੈਕਟਰ ਦੀ ਚੇਂਜ ਹੁੰਦੀ ਜਾਂਦੀ ਆ। ਤੇ ਅਗਾੜੀ ਸਕਰੀਨ ਲੱਗ ਗਈ ਆ ਤੇ ਫਾਈਬਰ ਦੇ ਵਿੱਚ ਉਹ ਜਿਹੜਾ ਡਾਊਨ ਸੀਲਿੰਗ ਹੋ ਗਈ ਆ, ਨਾਲ ਵਾਇਰਿੰਗ ਵੂਰਿੰਗ ਦਾ ਕੰਮ ਵੀਰ ਹੋਣੀ ਨਾਲੋਂ ਨਾਲ ਕਰੀ ਜਾਂਦੇ ਆ। ਤੇ ਜਿਉਂ ਜਿਉਂ ਹੀ ਆ ਕੰਮ ਹੁੰਦਾ ਜਾਂਦਾ ਵਾ ਤੇ ਜਿਹੜੀ ਸਾਰੀ ਲੁੱਕ ਆ ਉਹ ਚੇਂਜ ਹੁੰਦੀ ਜਾਂਦੀ ਆ। ਬਾਕੀ ਕੋਈ ਗੱਲ ਨਹੀਂ, ਥੋੜ੍ਹੇ ਚਿਰ ਨੂੰ ਤੁਹਾਨੂੰ ਸਾਰਾ ਕੰਪਲੀਟ ਕਰਕੇ ਫਿਰ ਵਿਖਾਉਂਦੇ ਆ ਕਿਵੇਂ ਦਾ ਸੀਨ ਬਣਿਆ, ਕਿਵੇਂ ਦਾ ਨਹੀਂ, ਠੀਕ ਹੈ ਜੀ। ਹਰਗੁਣ ਹੋਣਾਂ ਨੇ ਘਰੋਂ ਫੋਨ ਕਰਤਾ ਵਾ, ਕਹਿੰਦਾ ਡੈਡੀ ਤੇ ਮੈਂ ਤੁਰ ਪਏ ਆ ਤੇ ਪਾਪਾ ਮੇਰੇ ਆਉਂਦਿਆਂ ਨੂੰ ਭਲਾ ਹੋ ਜੂ ਸੈੱਟ, ਲੱਗ ਜੂਗੀ ਛਤਰੀ ਕਿ ਨਹੀਂ? ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਆ ਜਾ, ਲੱਗ ਜਾਣੀ ਹੈ, ਕੰਮ ਚੱਲਣ ਦਿਆ ਜੋਰਾਂ ਸ਼ੋਰਾਂ ਤੇ। ਆਹ ਵੇਖੋ ਹੁਣ ਵੇਟ ਵੂਟ ਲੱਗ ਗਏ ਆ, ਹਨਾ, ਵੇਟ ਲੱਗ ਗਏ ਦੋਹੀਂ ਬੰਨੀ। ਤੇ ਸਾਰੀ ਸੈਟਿੰਗ ਜਿਹੜੀ ਹੈ ਨਾ ਉਹ ਆਪ ਵੀਰ ਚੈੱਕ ਕਰਦਾ ਵਾ। ਵੀਰ ਨੇ ਹੁਣੇ ਦੱਸਿਆ ਵਾ ਕਿ ਜਿਹੜੇ ਉੱਪਰ ਬਕਸੇ ਲੱਗਣ ਦੇ ਨਾ, ਉਹਨਾਂ ਦੀ ਸੈਟਿੰਗ ਪ੍ਰੋਪਰ ਨਹੀਂ ਸੀ ਬਣੀ, ਜਿੱਦਾਂ ਦੀ ਹੋਣੀ ਚਾਹੀਦੀ ਆ ਉਦਾਂ ਦੀ ਉਹਨਾਂ ਨੂੰ ਪਸੰਦ ਨਹੀਂ ਸੀ ਆਈ ਸੈਟਿੰਗ। ਤੇ ਜਿਹੜਾ ਉੱਪਰ ਵਾਲੇ ਤੁਸੀਂ ਬਕਸੇ ਵੇਖਣ ਡਏ ਜੇ ਨਾ, ਇਹਨਾਂ ਦੀ ਸੈਟਿੰਗ ਉਹ ਦੁਬਾਰਾ ਚੇਂਜ ਕਰਕੇ ਦੁਬਾਰਾ ਨਵੇਂ ਬਣਾ ਕੇ ਲਾਉਂਦੇ ਆ ਮੌਕੇ ਤੇ। ਉਹ ਕਹਿੰਦੇ ਵੀ ਇਹ ਨਹੀਂ ਆ ਵੀ ਬਸ ਬਣ ਗਏ ਆ ਤੇ ਉਹੋ ਹੀ ਲਾ ਦੇਣੇ ਆ। ਜਿਹੜਾ ਉੱਪਰ ਵਾਲਾ ਤੁਸੀਂ ਵੇਖਣ ਡਏ ਜੇ ਨਾ, ਇਹਦੀ ਉਹਨਾਂ ਨੂੰ ਸੈਟਿੰਗ ਨਹੀਂ ਸੀ ਪਸੰਦ ਆਈ ਤੇ ਹੁਣ ਉਹ ਦੁਬਾਰਾ ਪੁੱਟ ਪੱਟ ਕੇ ਤੇ ਦੁਬਾਰਾ ਲਾਉਂਦੇ ਆ, ਨਹੀਂ ਤੇ ਹੁਣ ਨੂੰ ਫਿੱਟ ਹੋ ਜਾਣਾ ਸੀ। ਥੋੜ੍ਹਾ ਕੰਮ ਰਹਿ ਗਿਆ ਬਸ। ਆਵੇ ਵੇਖੋ ਸਾਰੇ ਵੀਰ ਆਪਣੇ ਪੂਰਾ ਜੋਰਾਂ ਸ਼ੋਰਾਂ ਦੇ ਨਾਲ ਕੰਮ ਚੱਲਣ ਦਿਆ। ਦੂਜੇ ਬੰਨੇ ਟਰੈਕਟਰ ਵੀ ਸਾਰਾ ਤਿਆਰ ਹੋ ਕੇ ਤੇ ਹੁਣ ਇੱਧਰ ਆਪਣਾ ਮਿਊਜ਼ਿਕ ਵਾਲੀ ਦੁਕਾਨ ਤੇ ਆ ਗਿਆ ਵਾ ਤੇ ਵੀਰ ਹੋਣਾਂ ਨੇ ਹੁਣ ਦਵਾ ਦਵ ਫਿਟਿੰਗ ਸਟਾਰਟ ਕਰਤੀ ਆ। 12-1 ਵੱਜ ਗਏ ਦੁਪਹਿਰ ਦੇ ਤੇ ਇਹਨਾਂ ਨੇ ਕਿਹਾ ਸੀ 2 ਕੁ ਵਜੇ ਤੱਕ ਕਰ ਦਾਂਗੇ ਸਾਰਾ ਕੰਮ। ਤੇ ਆਹ ਵੇਖ ਲਓ ਹੁਣ ਇਹਨਾਂ ਨੇ ਨਾ ਮਿੰਟੋ ਮਿੰਟ ਹੀ ਕਰਨਾ ਸਟਾਰਟ ਕਰਤਾ ਕੰਮ। ਹੁਣ ਆ ਫਿਰ ਬੇਸ ਰੱਖਣ ਲੱਗੇ ਚੁੱਕ ਕੇ ਉੱਪਰ, ਇਹਦੇ ਵਿੱਚ ਬਾਅਦ ਸਪੀਕਰ ਫਿੱਟ ਹੋਣਗੇ ਤੇ ਬਾਅਦ ਚ ਵੇਖਦੇ ਫਿਰ ਕਿਵੇਂ ਦੀ ਲੁੱਕ ਆਉਂਦੀ ਆ। ਲਓ ਵੀ ਮਿੱਤਰੋ, ਟਰੈਕਟਰ ਆਪਣਾ ਆਲਮੋਸਟ ਹੋ ਚੱਲਿਆ ਤਿਆਰ ਤੇ ਤੁਸੀਂ ਲੁੱਕ ਵੇਖ ਕੇ ਦੱਸਣੀ ਇਹਦੀ। ਤੁਹਾਨੂੰ ਫਾਈਨਲ ਲੁੱਕ ਵੈਸੇ ਚੈੱਕ ਕਰਾਵਾਂਗੇ ਸ਼ਾਮਾਂ ਨੂੰ, ਜਿਹੜਾ ਇਹਦਾ ਲਾਈਟਾਂ ਲੂਟਾਂ ਦਾ ਪ੍ਰਭਾਵ ਹੈ ਉਹ ਬੜਾ ਜ਼ਿਆਦਾ ਪੈਣਾ ਵਾ। ਅਜੇ ਦੁਪਹਿਰ ਲੱਗੀ, ਲਾਈਟਾਂ ਨੇ ਬਹੁਤੀ ਜ਼ਿਆਦਾ ਅਜੇ ਗੱਲ ਨਹੀਂ ਬਣਾਉਂਦੀਆਂ, ਪਰ ਜਦੋਂ ਸ਼ਾਮਾਂ ਪੈ ਗਈਆਂ ਨਾ ਉਦੋਂ ਵੇਖੋ ਕਿੱਡਾ ਵਧੀਆ ਬਣਦਾ। ਵੀਰ ਹੋਣਾਂ ਕੰਮ ਬਹੁਤ ਸੋਹਣਾ ਕੀਤਾ ਵਾ ਦੋਵਾਂ ਵੀਰਾਂ ਨੇ, ਬਬਲੂ ਕਲਸੀ ਵੀਰ ਨੇ ਵੀ ਤੇ ਕਾਲੇ ਵੀਰ ਨੇ ਵੀ ਕੰਮ ਪੂਰਾ ਸਿਰਾ ਲਾਤਾ ਵਾ। ਆਹ ਤੁਸੀਂ ਬੰਪਰ ਚੈੱਕ ਕਰੋ, ਕੁਆਂਟਲ ਦਾ ਬੰਪਰ ਇਹਨੂੰ ਲੱਗ ਗਿਆ ਵਾ ਟਰੈਕਟਰ ਆਪਣੇ ਨੂੰ, ਠੀਕ ਆ। ਵੇਟ ਲੱਗ ਗਏ ਪਿੱਛੇ ਆਪਣੇ 90 ਕਿਲੋ ਦੇ ਵੇਟ ਲੱਗ ਗਏ, 45 45 ਕਿਲੋ ਦੇ ਦੋਹੀਂ ਬੰਨੀ। ਤੇ ਬੰਪਰ ਇਹ 2 ਫੁੱਟਾ ਬੰਪਰ ਹੈ ਜਿਹੜਾ ਆਪਣਾ ਵੇਖਣ ਡਏ ਤੁਸੀਂ ਨਾ, ਇਹ 2 ਫੁੱਟਾ, ਠੀਕ ਆ। ਟਰੈਕਟਰ ਦੀ ਜਿਆਦਾ ਸਿੰਪਲ ਹੀ ਰੱਖੀ ਆ, ਬਹੁਤਾ ਜ਼ਿਆਦਾ ਆਪਾਂ ਨਹੀਂ ਇਹਨੂੰ ਕਰਨਾ, ਇੰਨਾ ਕੁ ਬਹੁਤ ਜ਼ਿਆਦਾ ਵਧੀਆ ਹੋ ਗਿਆ ਵਾ। ਲਾਈਟਿੰਗ ਲੂਟਿੰਗ ਦਾ ਥੋੜ੍ਹੀ ਜਿਹੜੀ ਕਸਰ ਰਹਿ ਗਈ ਉਹ ਆਪਾਂ ਬਾਅਦ ਚ ਕਢਾ ਲਾਂਗੇ। ਬਾਕੀ ਇਹਦਾ ਜਿਹੜਾ ਮਿਊਜ਼ਿਕ ਸਿਸਟਮ ਆਪਾਂ ਚੈੱਕ ਕਰਾਂਗੇ। ਆਹ ਫੋਟੋਆਂ ਜਿਹੜੀਆਂ ਵੀਰ ਨੇ ਬਣਾਈਆਂ, ਇਹਦੀਆਂ ਕੁਆਲਿਟੀ ਬਹੁਤ ਵਧੀਆ ਕੱਢੀ ਆ, HD ਕੱਢੀ ਪੂਰੀ। ਕਿ ਤੁਹਾਨੂੰ ਪਿੱਛੇ ਵਾਲੀ ਜਿਹੜੀ ਫੋਟੋ ਵਿਖਾਉਂਦੇ ਨਾ, ਇਹ ਵੀ ਬਹੁਤ ਸੋਹਣੀ ਬਣੀ ਆ। ਇਹਦੀ HD ਪੂਰੀ ਆ ਵਧੀਆ ਨਾ, ਵਿੱਚ ਆਪਣੀ ID ਲਿਖਤੀ ਆ ਨਾਲ, navy Sardar, Facebook, YouTube ਦਾ ਲੋਗੋ ਬਣਾਤਾ ਵਾ। ਤੇ ਬਾਕੀ ਤੁਸੀਂ ਵੇਖ ਲਓ ਵੀ ਇਹਦੀ ਜਿਹੜੀ ਕੁਆਲਿਟੀ ਆ ਨਾ ਉਹ ਬਹੁਤ ਸ਼ਾਨਦਾਰ ਆ। ਤੇ ਦੂਜੇ ਬੰਨੇ ਵੀ ਆਪਾਂ ਇੱਧਰ ਜੇ ਤੁਸੀਂ ਵੇਖੋ ਤੇ ਇੱਧਰ ਵੀ ਲੋਗੋ ਜਿਹੜਾ ਲਾਇਆ ਵਾ, ਲਾਈਟਾਂ ਲੂਟਾਂ ਲੱਗ ਗਈਆਂ ਵਾ। ਬਾਕੀ ਸਾਰੀ ਆਪਾਂ ਟੈਸਟਿੰਗ ਥੋੜ੍ਹੇ ਚਿਰ ਨੂੰ ਕਰਦੇ ਆ ਲਾਈਟਾਂ ਲੂਟਾਂ ਦੀ, ਵੇਖਦੇ ਫਿਰ ਕਿਵੇਂ ਦਾ ਸਿਸਟਮ ਬਣਿਆ।
ਵਿੱਚ ਆਪਣਾ ਚੈਨਲ ਦਾ ਨਾਂ ਲਿਖਤਾ NavySardar, ਤੇ ਵਿੱਚ ਜਿਹੜੀ ਫੋਟੋ ਲਾਈ ਉਹ ਲਾਈ ਬਾਬੇ ਬਚਿੱਤਰ ਸਿੰਘ ਦੀ, ਜਿਹੜਾ ਨਾਗਣੀ ਮਾਰਨ ਦਾ ਆ ਨਾ, ਉਹ ਤੁਸੀਂ ਵੇਖੋ ਵੀ ਉਹ ਬਾਬੇ ਬਚਿੱਤਰ ਸਿੰਘ ਦੀ ਫੋਟੋ ਲਾਈ ਆ, ਨਾਗਣੀ ਮਾਰਨ ਦਾ ਜਿਹੜੇ ਹਾਥੀ ਦੇ। ਇਹ ਵੀ ਬਹੁਤ ਜ਼ਿਆਦਾ ਵਧੀਆ ਫੋਟੋ ਲੱਗਦੀ ਬਾਬਾ ਜੀ ਦੀ। ਇਹ ਸੂਰਬੀਰਾਂ ਦੀ ਮਹਾਨਤਾ ਨੂੰ ਦਰਸਾਇਆ ਇਹ ਫੋਟੋ ਦੇ ਵਿੱਚ ਆਪਾਂ। ਬਾਕੀ ਓਵਲ ਵਗੈਰਾ ਸਾਰਾ ਜਿਹੜੇ ਲੱਗਣ ਵਾਲੇ ਆ ਸਪੀਕਰ ਤੇ ਸਾਰਾ ਕੁਝ ਲੱਗ ਜਾਣਾ, ਬੈਟਰੀ ਬੂਟਰੀ ਦੀ ਸੈਟਿੰਗ ਹੋਣ ਡਈ ਆ। ਬਾਕੀ ਕੋਈ ਚੱਕਰ ਨਹੀਂ, ਤੁਹਾਨੂੰ ਫਾਈਨਲ ਲੁੱਕ ਬਾਅਦ ਵਿੱਚ ਚੈੱਕ ਕਰਾਉਂਦੇ ਆ। ਹਰਗੁਣ ਤੇ ਡੈਡੀ ਵੀ ਆਉਣ ਵਾਲੇ ਥੋੜ੍ਹੇ ਚਿਰ ਤੱਕ, ਜਦੋਂ ਆਉਂਦੇ ਫਿਰ ਤੁਹਾਨੂੰ ਸਾਰਾ ਵਿਖਾਉਂਦੇ ਆ।
ਆਹ ਆਪਣਾ ਵੀਰ ਗਿਆ ਟਰਾਈ ਲੈਣ ਤੇ ਹੁਣ ਆਉਂਦਾ, ਤੁਹਾਨੂੰ ਵਿਖਾਉਂਦੇ ਆ। ਆਹ ਵੇਖੋ, ਇਸ ਤਰ੍ਹਾਂ ਕੁਛ ਦੂਰੋਂ ਦਾ ਇਸ ਤਰ੍ਹਾਂ ਦਾ ਲੱਗਦਾ ਵਾ। ਬਾਕੀ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਹਨੂੰ ਵੱਡੇ ਟਾਇਰ ਵੀ ਪਾਈਏ, ਉਹ ਫਿਰ ਜਿਵੇਂ ਜਿਵੇਂ ਜੋ ਜੋ ਕਰਾਂਗੇ ਤੁਹਾਨੂੰ ਨਾਲ ਨਾਲ ਵਿਖਾਉਂਦੇ ਰਵਾਂਗੇ। ਤੇ ਆਹ ਤੁਸੀਂ ਵੇਖ ਕੇ ਦੱਸੋ ਵੀ ਤੁਹਾਨੂੰ ਦੂਰੋਂ ਆਉਂਦਾ ਕਿਵੇਂ ਦਾ ਲੱਗਦਾ ਟਰੈਕਟਰ। ਮੈਨੂੰ ਤੇ ਬਹੁਤ ਵਧੀਆ ਲੱਗਣ ਡਿਆ ਵਾ। ਬਾਕੀ ਆਪਾਂ ਇਹਨੂੰ ਬਹੁਤ ਜ਼ਿਆਦਾ ਛੇੜਛਾੜ ਨਹੀਂ ਕਰਨੀ, ਇਦਾਂ ਠੀਕ ਰੱਖਣਾ।
ਲਓ ਮਿੱਤਰੋ, ਤੇ ਹਰਗੁਣ ਵੀ ਆ ਗਿਆ ਵਾ ਤੇ ਡੈਡ ਵੀ ਆ ਗਏ ਆ। ਹਰਗੁਣ, ਕਿਵੇਂ ਦੀ ਬਣੀ ਲੁੱਕ? ਪਹਿਲਾਂ ਲੁੱਕ ਚੈੱਕ ਕਰ ਦੂਰੋਂ। ਹਰਗੁਣ, ਪਹਿਲਾਂ ਲੁੱਕ ਚੈੱਕ ਕਰ ਸਾਰੇ ਬੰਨੇ ਘੁੰਮ ਕੇ। ਲੁੱਕ ਵਧੀਆ ਲੱਗੀ ਟਰੈਕਟਰ ਦੀ? ਵਧੀਆ ਲੱਗੀ ਆ, ਹੈਂ? ਤੇ ਹੁਣ ਨਾ ਤੂੰ ਉੱਪਰ ਬਹਿਣਾ ਵਾ ਤੇ ਪਹਿਲਾਂ ਟਰੈਕਟਰ ਸਟਾਰਟ ਕਰਨਾ ਵਾ ਤੇ ਫੇਰ ਡੈਕ ਡੁੱਕ ਤੈਨੂੰ ਕਨੈਕਟ ਕਰਕੇ ਵਿਖਾਉਣੇ ਆ। ਚੱਲ ਚੱਲ, ਬਹਿ ਉੱਪਰ ਹੁਣ। ਲੈ ਵੀ ਹਰਗੁਣ ਆ ਗਿਆ ਵਾ ਤੇ ਡੈਡੀ ਵੀ ਆ ਗਏ ਆ ਤੇ ਹੁਣ ਲੁੱਕ ਚੈੱਕ ਕਰਨਗੇ। ਹਾਂ, ਵੇਂਹਦਾ ਰਹੀਂ ਹੁਣ ਤੂੰ, ਚੈੱਕ ਕਰੀਂ। ਹਰਗੁਣ ਹੁਣ ਲੱਗਾ ਚੈੱਕ। ਹਾਂ ਬਸ, ਹੁਣ ਡੈਕ ਨੂੰ ਔਨ ਕਰ ਇੱਥੋਂ, ਵੱਡੇ ਸੁੱਚ ਨੂੰ ਉਰੇ ਨੂੰ ਖਿੱਚ। ਹਾਂ ਬਸ ਠੀਕ ਆ। ਹਰਗੁਣ, ਲਾਈਟਾਂ ਲੂਟਾਂ ਉਹ ਤੋਂ ਔਨ ਹੁੰਦੀਆਂ ਈ, ਉਹ ਪਰੇ ਬਟਨ ਲੱਗੇ ਉਹਨਾਂ ਨੂੰ ਛੱਡ। ਹਾਂ, ਪਹਿਲੇ ਤੇ ਦੂਸਰੇ ਵਿਚਕਾਰਲੇ ਦੋਵੇਂ ਔਨ ਕਰ ਦੇ, ਕਰ ਦੇ ਔਨ ਦੋਵੇਂ। ਹਾਂ, ਉਹ ਦੂਜਾ ਵੀ ਔਨ ਕਰ ਦੇ। ਹਾਂ, ਆਵੇ ਲਾਈਟਾਂ ਵੀ ਔਨ ਹੋ ਗਈਆਂ। ਠੀਕ ਆ, ਤੇ ਹੁਣ ਹਰਗੁਣ ਚੈੱਕ ਕਰਨ ਲੱਗਾ। ਖਲੋਇਆ ਹੁਣ ਡੈਕ ਚੈੱਕ ਕਰਦੇ ਆ, ਗਾਣਾ ਸੁਣਾਉਣੇ ਪਹਿਲਾਂ ਤੈਨੂੰ, ਆਵਾਜ਼ ਚੈੱਕ ਕਰਾਉਣੇ ਆ।
ਹਾਂਜੀ ਮਿੱਤਰੋ, ਆਪਾਂ ਨੂੰ ਘਰੇ ਪਹੁੰਚਦਿਆਂ ਪਹੁੰਚਦਿਆਂ ਰਾਤ ਦੇ ਵੱਜ ਗਏ 8 ਤੇ ਆ ਆਪਾਂ ਫਾਈਨਲ ਲੁੱਕ ਤੁਸੀਂ ਚੈੱਕ ਕਰ ਲਓ। ਮੈਂ ਤੇ ਗੱਡੀ ਤੇ ਆ ਗਿਆ ਹਾਂ, ਬਾਕੀ ਡੈਡੀ ਤੇ ਹਰਗੁਣ ਦੋਵੇਂ ਜਣੇ ਟਰੈਕਟਰ ਲੈ ਆਏ। ਅਸੀਂ ਥੋੜ੍ਹਾ ਸਾਨੂੰ ਕੰਮ ਸੀ ਤਰਨ ਤਾਰਨ ਤੇ ਆਹ ਡੈਡੀ ਹੁਣੀ ਆ ਕੇ ਪਹੁੰਚੇ। ਮੈਂ ਵੈਸੇ ਪਹਿਲੋਂ ਆ ਗਿਆ ਹਾਂ 10 ਮਿੰਟ। ਤੇ ਰਾਤ ਦੇ ਟਾਈਮ ਦੀ ਇਦਾਂ ਦੀ ਲਾਈਟਾਂ ਲੂਟਾਂ ਤੁਸੀਂ ਚੈੱਕ ਕਰ ਲਓ, ਇਦਾਂ ਦੀ ਕੁਛ ਲੁੱਕ ਆਈ ਆ ਆਪਣੇ ਟਰੈਕਟਰ ਦੀ ਹੁਣ। ਤੇ ਸਾਰਾ ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਇੱਕ ਵਾਰ ਮੈਂ ਵਿਖਾ ਦਿੰਦਾ ਵਾਂ। ਤੇ ਮੈਨੂੰ ਤੇ ਬਹੁਤ ਵਧੀਆ ਲੱਗਣ ਡਈ ਆ, ਕਿਉਂਕਿ ਆਪਣੇ ਤੇ ਪੈਸੇ ਖਰਚ ਹੋਏ ਆ। ਖੁਸ਼ਮੀਤ ਵੇਖੋ ਕਿੰਨੀ ਖੁਸ਼ ਆ, ਨੱਚਣ ਡਈ, ਗਾਣਾ ਚੱਲਣ ਡਿਆ ਵਾ ਪੂਰਾ ਵਧੀਆ। ਤੇ ਹੁਣ ਆਪਾਂ ਵੇ ਲਾਵਾਂਗੇ ਬੈਕ ਕਰਕੇ ਇਹਨੂੰ ਬਰਾਂਡੇ ਦੇ ਵਿੱਚ। ਚਾਰ ਚੁਫੇਰੇ ਲਾਈਟਾਂ ਲੂਟਾਂ ਦੀ ਨਾਲ ਛਾਵਾਂ ਦਾ ਜਿਹੜਾ ਪ੍ਰਭਾਵ ਹੈ ਬਹੁਤਾ ਵਧੀਆ ਪੈਂਦਾ। ਬਾਕੀ ਕੋਈ ਗੱਲ ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਵੀਡੀਓ ਜਿਹੜੀ ਆ ਹੋਰ ਵੀ ਵਿਖਾਉਂਦੇ ਰਵਾਂਗੇ। ਆ ਪਿੱਛੇ ਜਿਹੜੀ ਬੈਕ ਲਾਈਟ ਆ, ਇਹਦੇ ਵਿੱਚ ਥੋੜ੍ਹਾ ਜਿਹਾ ਹੋ ਸਕਦਾ ਕੰਮ ਕਰਾਉਣਾ ਪਵੇ, ਇਹਦੇ ਵਿੱਚ ਆਪਾਂ ਲਾਈਟ ਅੰਦਰ ਬਾਹਰ ਫਿੱਟ ਕਰਾਵਾਂਗੇ। ਇਹ ਥੋੜ੍ਹੀ ਜਿਹੀ ਕਮੀ ਮੈਨੂੰ ਲੱਗਣ ਡਈ ਆ। ਬਾਕੀ ਛਤਰੀ ਦੇ ਵਿੱਚ ਉਹਨੇ ਬਹੁਤ ਸੋਹਣਾ ਕੰਮ ਕੀਤਾ ਵੀਰ ਨੇ। ਬਹੁਤ ਜ਼ਿਆਦਾ ਆਪਾਂ ਇਹਨੂੰ ਨਹੀਂ ਕਰਾਇਆ, ਨੋਰਮਲ ਰੱਖਿਆ ਵਾ। ਤੇ ਇਦਾਂ ਦੀ ਕੁਛ ਲੁੱਕ ਆਈ ਆਪਣੇ ਟਰੈਕਟਰ ਦੀ। ਤੇ ਤੁਸੀਂ ਹੁਣ ਵੇਖ ਕੇ ਦੱਸਣਾ, ਕਮੈਂਟ ਕਰਕੇ ਦੱਸਣਾ ਵਾ ਤੁਹਾਨੂੰ ਇਹ ਕਿਵੇਂ ਦਾ ਲੱਗਾ ਵਾ ਸਾਰਾ ਸਿਸਟਮ ਆਪਣਾ। ਤੇ ਬਾਕੀ ਇਹਦਾ ਜਿਹੜਾ ਪ੍ਰਾਈਸਿੰਗ ਆ, ਉਹ ਮੈਂ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਦੱਸੂੰਗਾ, ਕਿਹੜੀ ਕੀ ਚੀਜ਼ ਤੇ ਕਿੰਨਾ ਖਰਚਾ ਆਇਆ, ਬੰਪਰ ਕਿੰਨੇ ਦਾ ਲੱਗਾ, ਵੇਟ ਕਿੰਨੇ ਦੇ ਆ, ਹਰ ਚੀਜ਼ ਦਾ ਜਿਹੜਾ ਤੁਹਾਨੂੰ ਪ੍ਰਾਈਸ ਆ ਉਹ ਮੈਂ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੇ ਵਿੱਚ ਦੱਸੂੰਗਾ। ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ।